ਬੀਤੇ ਦਿਨੀਂ OMEGA CITY ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਗੋਲੀ ਚੱਲਦੀ ਹੈ। ਕਹਿੰਦਾ OMEGA CITY ਦੇ ਤੀਸਰੀ ਫਲੋਰ ਦੇ ਸੀ ਬਲਾਕ 1C ਦੇ ਵਿੱਚ ਜਿਹੜਾ ਹੈ ਗੋਲੀ ਸ਼ੀਸ਼ਿਆਂ ਨੂੰ ਪਾਰ ਕਰਕੇ ਕੰਧ ਦੇ ਵਿੱਚ ਲੱਗਦੀ ਹੈ। ਰਾਜਕੁਮਾਰ ਸ਼ਰਮਾ ਅਤੇ ਉਸ ਦੀ ਪਤਨੀ ਜਿਹੜੇ ਨੇ ਸਹਿਮੇ ਹੋਏ ਨੇ। ਪੁਲਿਸ ਪ੍ਰਸ਼ਾਸਨ ਤੋਂ ਉਹਨਾਂ ਨੇ ਮੰਗ ਕੀਤੀ ਸੀ ਕਿ ਦੋਸ਼ੀਆਂ ਨੂੰ ਜਿਹੜਾ ਹੈ ਫਕੜਿਆ ਜਾਵੇ। ਫਿਲਹਾਲ ਇਹਨਾਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ OMEGA CITY ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਵਿੱਚ ਸਰਚ ਅਭਿਆਨ ਕੀਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਸਰਚ ਅਭਿਆਨ ਦੀਆਂ ਲਾਈਵ ਤਸਵੀਰਾਂ। ਕੀ ਡੀਐਸਪੀ ਕਰਨ ਸੰਧੂ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਪਰਸੋਂ ਰਾਤ ਨੂੰ ਵਾਰਦਾਤ ਹੋਈ ਸੀਗੀ, ਜਿਸ ਦੇ ਵਿੱਚ ਇੱਕ ਇਨਸੀਡੈਂਟ ਨੋਟਿਸ 'ਚ ਆਇਆ ਸਾਡੇ ਕਿ ਇੱਕ OMEGA CITY ਇੱਥੇ ਸੁਸਾਇਟੀ ਆ ਲੁਧਿਆਣਾ ਰੋਡ ਤੇ, ਉੱਥੇ ਇੱਕ ਫਲੈਟ, ਥਰਡ ਫਲੋਰ ਤੇ ਇੱਕ ਫਲੈਟ ਆ, ਜਿੱਥੇ ਇੱਕ ਬੁਲਟ ਜਿਹੜਾ ਹੈਗਾ ਉਹ ਪੀਅਰਸ ਕਰਕੇ ਸ਼ੀਸ਼ੇ ਨੂੰ ਫਲੈਟ ਦੇ ਅੰਦਰ ਜਿਹੜਾ ਪਾਇਆ ਗਿਆ। ਉਸ ਦੇ ਸੰਬੰਧ 'ਚ ਅਸੀਂ ਮੁਕੱਦਮਾ ਇਮੀਡੀਏਟਲੀ ਦਰਜ ਕਰਤਾ ਸੀਗਾ under relevant sections of BNS ਤੇ ਆਰਮਜ਼ ਐਕਟ। ਤਫਤੀਸ਼ ਸਾਡੀ ਜਿਹੜੀ ਇਨੀਸ਼ੀਅਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹਦੇ 'ਚ ਇਹ ਸਾਹਮਣੇ ਆਇਆ ਕਿ ਇਹ ਟਾਰਗੇਟਡ ਫਾਇਰਿੰਗ ਜੋ ਹੈ ਟ੍ਰੈਜੈਕਟਰੀ ਦੇ ਮੁਤਾਬਕ ਨਹੀਂ ਸੀ ਲੱਗਦੀ, ਕੋਈ ਹਵਾਈ ਫਾਇਰ, ਕੋਈ ਸੈਲੀਬ੍ਰੇਟਰੀ ਟਾਈਪ ਜਾਂ ਹੋਰ, ਉਹ ਕਿਸੇ ਵੱਲੋਂ ਜੋ ਹੈ ਪ੍ਰੀਲਿਮਿਨਰੀ ਤੌਰ ਤੇ ਇਹ ਸਾਹਮਣੇ ਆਇਆ ਕਿ ਇਹ ਲੱਗ ਰਿਹਾ। ਬਾਕੀ ਅਸੀਂ ਜਿਹੜੀ ਇਹ ਤਫਤੀਸ਼ ਸਾਡੀ ਜਾਰੀ ਆ, ਅਸੀਂ ਮਲਟੀਪਲ ਟੀਮਸ ਹੁਣ ਲਗਾਈਆਂ ਹੋਈਆਂ, ਸਾਡੇ ਐਸਐਚਓ ਸਾਹਿਬਾਨ ਤੇ ਬਾਕੀ ਏਆਰਪੀ ਟੀਮ ਸਾਡੇ ਨਾਲ ਨੇ, ਥਾਣੇ ਦੀਆਂ ਟੀਮਸ ਨਾਲ ਨੇ। ਅਸੀਂ ਏਰੀਏ ਦੀ ਸਰਚ ਤੇ ਆਸ-ਪਾਸ ਜਿਹੜੀਆਂ ਸੁਸਾਇਟੀਜ਼ ਨੇ, ਹੋਟਲਸ ਨੇ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ, ਤਾਂ ਜੋ ਜਿਹੜੇ ਆਸ-ਪਾਸ ਕੋਈ ਸ਼ੱਕੀ, ਕੋਈ ਮਾੜੇ ਵਿਅਕਤੀ ਰਹਿੰਦੇ ਨੇ, ਉਹਨਾਂ ਦੀ ਚੈਕਿੰਗ ਤੇ ਨਾਲ ਹੀ ਜੇ ਉਸ ਸਮੇਂ ਦੌਰਾਨ ਜਦੋਂ ਇਹ ਫਾਇਰ ਹੋਇਆ ਕੋਈ ਪਾਰਟੀ ਵਗੈਰਾ ਜਾਂ ਕੋਈ ਅਜਿਹਾ ਇਵੈਂਟ ਜਿੱਥੇ ਕੋਈ ਸੈਲੀਬ੍ਰੇਟਰੀ ਫਾਇਰ ਹੋਇਆ ਹੋਵੇ, ਉਹ ਅਸੀਂ ਚੈੱਕ ਕਰਨ ਦੀ ਕੋਸ਼ਿਸ਼ ਕਰਕੇ ਦੋਸ਼ੀਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਸਰਚ ਅਭਿਆਨ ਕਿਸ ਤਰ੍ਹਾਂ ਪੁਲਿਸ ਨੇ, ਡੀਐਸਪੀ ਕਰਨ ਸੰਧੂ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਸਾਰੇ ਇਲਾਕੇ ਦਾ ਸਰਚ ਅਭਿਆਨ ਕੀਤਾ।
ਤੇ ਡੀਐਸਪੀ ਕਰਨ ਸੰਧੂ ਦਾ ਕਹਿਣਾ ਹੈ ਕਿ ਕਿਸੇ ਬੰਦੇ ਨੂੰ ਟਾਰਗੇਟ ਕਰਕੇ ਗੋਲੀ ਨਹੀਂ ਚਲਾਈ ਗਈ। ਲੱਗਦਾ ਹੈ ਕਿ ਕੋਈ ਪਾਰਟੀ ਹੋ ਰਹੀ ਸੀ ਜਿਸ ਦੇ ਨਾਲ ਹਵਾਈ ਫਾਇਰ ਕੀਤਾ ਗਿਆ ਹੈ, ਉਹ ਆ ਕੇ ਜਿਹੜੀ ਹੈ ਸ਼ੀਸ਼ੇ ਦੇ ਨਾਲ ਲੱਗੀ। ਫਿਲਹਾਲ ਸਭ ਤੋਂ ਬੜਾ ਇਹ ਸਵਾਲ ਉੱਠਦਾ ਹੈ ਕਿ OMEGA CITY ਦੇ ਵਿੱਚ ਇੰਨੀ ਬੜੀ ਚੌਕਸੀ ਵਰਤੀ ਜਾਂਦੀ ਹੈ, ਚੱਪੇ ਚੱਪੇ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਲਗਾਈ ਹੋਈ ਹੈ, ਫਿਰ ਅੰਦਰ ਗਨ ਵਾਲਾ ਬੰਦਾ ਜਿਹੜਾ ਹੈ ਕਿਸ ਤਰ੍ਹਾਂ ਚਲੇ ਗਿਆ, ਕਿਸ ਤਰ੍ਹਾਂ ਜਿਹੜੇ ਨੇ ਹਵਾਈ ਫਾਇਰ ਹੋਏ ਨੇ, ਜਦੋਂ ਕਿ ਪੰਜਾਬ ਸਰਕਾਰ ਨੇ ਹਵਾਈ ਫਾਇਰ ਔਰ ਗਨ ਪ੍ਰਮੋਟ ਤੇ ਪਾਬੰਦੀ ਲਗਾਈ ਹੋਈ ਹੈ। ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੈ, ਕਿਸ ਦੀ ਸ਼ਹਿ ਦੇ ਉੱਤੇ ਜਿਹੜੇ ਨੇ ਇਹ ਫਾਇਰ ਹੋਇਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।